ਆ ਬਾਬਾ ਦੀਪ ਸਿੰਘ ਜੀ, ਕੌਮ ਦੇ ਮਹਾਨ ਜਰਨੈਲ ਆ, ਤੁਸੀਂ ਵੇਖਿਆ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ, 600 ਪੌਂਡ ਦਾ ਕੇਕ ਬਣਾਇਆ ਗਿਆ। 600 ਪੌਂਡ, ਯਾਨੀ ਕਿ 2.75 ਕੁਇੰਟਲ ਬਣਦਾ ਜੀ ਪੌਂਡ ਜਿਹੜਾ ਨਾ, ਜਿਹੜਾ 600 ਪੌਂਡ ਦਾ ਜੇ ਆਪਾਂ ਵੇਟ ਕਰੀਏ, ਪੜ੍ਹੇ ਲਿਖੇ ਬੱਚੇ ਵੀ ਬੈਠੇ ਆ, ਲਗਭਗ 2 ਕੁਇੰਟਲ ਤੇ 72, 73 ਕਿਲੋ, 2.75 ਕੁਇੰਟਲ ਮੋਟਾ ਜਿਹਾ ਲਾ ਲਓ ਤੁਸੀਂ। 2.75 ਕੁਇੰਟਲ ਇੱਕ ਕੇਕ ਦਾ ਵੇਟ ਬਣਦਾ, ਜਿਹੜਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਕੱਟਿਆ ਗਿਆ, ਸੰਗਤਾਂ ਨੂੰ ਵਰਤਾਇਆ ਗਿਆ। ਇੱਕ ਵਾਰ ਸੋਚਿਓ, ਇਹ ਸਿੱਖੀ ਹੈ ਭਲਾ? ਇੱਕ ਬੰਨੇ ਆਪਾਂ ਬੱਚਿਆਂ ਨੂੰ ਕਹਿੰਦੇ ਆ, ਆਪਣੇ ਪੁੱਤਾਂ ਧੀਆਂ ਦੇ ਜਦੋਂ ਤੁਸੀਂ ਜਨਮ ਦਿਨ ਵੀ ਮਨਾਉਣੇ ਆ ਨਾ, ਗੁਰਦੁਆਰਾ ਸਾਹਿਬ ਲੈ ਕੇ ਆਓ, ਕੜਾਹ ਪ੍ਰਸ਼ਾਦ ਦੀ ਦੇਗ ਬਣਾਓ, ਤੁਹਾਡੇ ਬੱਚੇ ਨੂੰ ਗੁਰਬਾਣੀ ਦੀ ਸੋਝੀ ਪਵੇ, ਉੱਥੇ ਕੀਰਤਨ ਹੋਵੇ, ਉੱਥੇ ਕੋਈ ਵਿਚਾਰਾਂ ਹੋਣ, ਬੱਚੇ ਨੂੰ ਗੁਰਮਤਿ ਦਾ ਗਿਆਨ ਦਿੱਤਾ ਜਾਵੇ। ਅੱਜ ਕੇਕ ਕੱਟ ਕੇ ਤੇ ਮੋਮਬੱਤੀਆਂ ਨੂੰ ਫੂਕਾਂ ਵੱਜ ਰਹੀਆਂ ਨੇ। ਤੇ ਜੇ ਸੱਚੀ ਬਾਬਾ ਦੀਪ ਸਿੰਘ ਆ ਜਾਏ ਨਾ, ਉਹਨੇ ਖੰਡਾ ਲੈ ਕੇ ਸਭ ਤੋਂ ਪਹਿਲਾਂ ਇਹਨਾਂ ਦੇ ਦੁਆਲੇ ਹੋਣਾ।